ਨਵਾਂ ਸ਼ਾਇਦ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਦੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਬੇਸ਼ਾਨ ਜਲਾਸ਼ੀਲ ਭਗਤ ਸਿੰਘ ਲਗਨਾ ਸਵਦਕ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਹਾਂਜੀ ਜਿਹੜੀ ਇਹ ਮਸ਼ੀਨ ਆ ਇਹਦਾ ਕੀ ਫਾਇਦਾ ਹੈਗਾ ਔਰ ਕੀ ਕੰਮ ਹੈ ਇਹਦਾ ਆ ਜਿਹੜੀ ਮਸ਼ੀਨ ਤੁਹਾਡੇ ਹੱਥਾਂ 'ਚ ਆ ਇਹ ਜਿਹੜੀ ਪੰਜਾਬ ਸਰਕਾਰ ਨੇ ਮਸ਼ੀਨਾਂ ਸਾਨੂੰ ਭੇਜਿਆ ਆ ਹਾਂਜੀ ਇਹਦੇ ਵਿੱਚ ਅਸੀਂ ਜਿਹੜਾ ਵੀ ਕੋਈ ਦੀਪੂ ਖੋਲਡਾ ਪੈਦਾ ਆ ਉਹ ਕੱਟੇ ਨਹੀਂ ਦੇ ਸਕਦਾ ਹੈ ਅੱਛਾ ਜੀ ਜਿਸ ਤਰ੍ਹਾਂ ਕੋਈ ਕਿਲੋ ਵੱਡਾ ਕਿਲੋ ਬਹਿਤਾ ਹੈ ਅਸੀਂ ਦੀਪੂ ਖੋਲਡਾ ਵੈਸੇ ਪ੍ਰੈਜ਼ੀਡੈਂਟ ਆ ਵੀ ਇਹੋਸੇ ਦੇ ਕੋਈ ਕੁਸਨ ਸਾਡੇ 'ਚ ਦੀਪੂ ਵੱਡੇ ਖਰਾਬ ਵੀ ਹੈਗੇ ਚੰਗੇ ਵੀ ਹੈਗੇ ਮਾੜੇ ਵੀ ਹੈਗੇ ਆ ਲੇਕਿਨ ਉਹ ਉਹ ਇਹਦਾ ਫੈਸਲਾ ਕਰ ਦਿੰਦੇ ਸੀ ਨਹੀਂ ਹੁਣ ਇਹਦੇ ਵਿੱਚ ਕੋਈ ਵੀ ਝੇਰਾ ਫੇਰੀ ਨਹੀਂ ਨਿਕਾ ਸਕਦਾ ਹੈ। ਇਹ ਕੰਢੇਲੇ ਐਸਨ ਨੂੰ ਪੂਰਾ ਬਜਨ ਇੱਥੇ ਜਿਸ ਦੇ ਉਹਨੇ ਬਾਣਾ ਉਹਦਾ ਨਿਸ਼ਾਨ ਅਜੇ ਉਸਨੇ ਪੂਰੀ ਕਰਕੇ ਲੈਣੀ ਹੈ। ਜਿੱਦਾਂ ਜੇ ਕਿਸੇ ਦੀ 45 ਕਿਲੋ ਤਾਂ 45 ਆਣਾ ਪਊ। 40 ਆ। ਠੀਕ ਹੈ। ਠੀਕ ਹੈ ਨਾ ਜੀ? ਇਹ ਨਿਸ਼ਾਨ ਦੇ ਉੱਪਰ ਉਹਦਾ ਹਵਾ ਜਣਾ ਬਜਨ ਦੀ। ਜੀ। ਐਸ ਨਿਸ਼ਾਨ ਦੇ ਉੱਪਰ ਦੀ। ਜੀ। ਆਹ। ਇਸ ਕਰਕੇ ਇਹ ਜਿਹੜੀ ਮਸ਼ੀਨ ਹੈ ਇਹਦੇ ਨਾਲ ਅਟੈਚ ਵਾ। ਹਾਂ ਜੀ। ਇਹ ਮਸ਼ੀਨ ਇਹਦੇ ਨਾਲ ਅਟੈਚ ਵਾ। अच्छा आ, दे जी हां आज ਜਿਹੜਾ ਸਾਡਾ ਦਿੱਤਾ ਹੈ ਪਰਚੀਆਂ ਕੱਟਣਾ ਆਦਾ ਹਾਂਜੀ ਪਹਿਲਾਂ ਸਾਡੇ ਡੀਪੂ ਹੋਲਡਰ ਨੂੰ ਬਹੁਤ ਤਕਲੀਫ ਹੁੰਦੀ ਸੀ ਜੀ ਹੁਣ ਕੱਲੇ ਕੱਲੇ ਡੀਪੂ ਵਾਲੇ ਨੂੰ ਇਹ ਮਸ਼ੀਨ ਦਿੱਤੀ ਆ ਤਾਂ ਕਿ ਉਹ ਗੁੱਠਾ ਲਾ ਕੇ ਪਰਚੀ ਕਰ ਸਕੇ ਤਾਂ ਕਿ ਜਿਹੜਾ ਵੀ ਸਾਡਾ ਕਾਲਡ ਹੋਲਡਰ ਹੈਗਾ ਉਹਨ ਕਿਸੇ ਕਿਸਮ ਦੀ ਕੋਈ ਤਕਲੀਫ ਨਾ ਹੋਵੇ ਅੱਗੇ ਲੈਣਾ ਲੱਗ ਜਾਂਦੀ ਸੀ ਕਿ ਕਿਸੇ ਦੀ ਅੱਠੀ ਨਹੀਂ ਪਾਰੀ ਆਈ ਕਿਸੇ ਇੰਡਸਟਰੀ ਦੀ ਨਹੀਂ ਦੋ ਦਿਨ ਮਸ਼ੀਨਾਂ ਹੁੰਦੀਆਂ ਸੀ ਜੀ ਤੇ ਜਿੱਪੂ ਹੋ ਜਦੋਂ ਹੀ ਕੁਸ਼ਾਨ ਹੁੰਦਾ ਸੀ ਕਾਹ ਹੋ ਜਦੋਂ ਹੀ ਕੁਸ਼ਾਨ ਹੁੰਦਾ ਸੀ ਹੁਣ ਇਹ ਹਰ ਜਿੱਪੂ ਦੇ ਉੱਪਰ ਮਸ਼ੀਨ ਹੈਗੀ ਆ ਠੀਕ ਔਰ ਕਾਹ ਹੋਗੇ ਜਿੱਥੇ ਵੀ ਜਾਵੇ ਗੁੱਠਾ ਲਾ ਕੇ ਆਪਣੀ ਬਰਤੀ ਕਿਦਵਾਉਂਦੇ ਆ ਠੀਕ ਹਾਂਜੀ ਔਰ ਇੱਕ ਹੋਰ ਪੰਜਾਬ ਸਰਕਾਰ ਨੇ ਸਾਜ ਨੇ ਬਹੁਤ ਵਧੀਆ ਕੰਮ ਕੀਤਾ ਜੀ ਸਾਜ ਜਿਹੜੀ ਪਹਿਲਾਂ ਕਮਿਸ਼ਨ ਸੀਗੀ ਉਹ ਸਾਨੂੰ 50% ਮਿਲਦੀ ਸੀ ਹੂੰ 50 ਪੈਸੇ ਪ੍ਰਤੀ ਕੋਈ ਇੰਟਰਨਲ ਹੁਣ ਸਾਨੂੰ ਉਹ ਡੱਬੇ ਵਹਿੰਦੇ ਨੇ ਹੂੰ ਉਸ ਸਾਡੀ ਕਮਿਸ਼ਨ ਵੀ ਉਹਨਾਂ ਨੇ ਬਤਾ ਕੇ ਦੁਬ ਨਹੀਂ ਕਰ ਦਿੱਤੀ ਆ ਅਸੀਂ ਪੰਜਾਬ ਸਰਕਾਰ ਦਾ ਔਰ ਆਪਣੇ ਜਿਹੜੇ ਕਾਰਜ ਉਹ ਸਾਡੇ ਹੈਗੇ ਆ ਉਹਨਾਂ ਦੀ ਸਹੂਲਤ ਲਈ ਵੀ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਆ ਆ ਮਸ਼ੀਨਾਂ ਦਿੱਤੀਆਂ ਕੰਦਾ ਦਿੱਤਾ ਇਹਦੇ ਵੀ ਅਸੀਂ ਬਹੁਤ ਧੰਨਵਾਦੀ ਆ ਲੇਕਿਨ ਸਾਡੀ ਇੱਕ ਥੋੜੀ ਜਿਹੀ ਆ ਇਹ ਕਿਨਤ ਲੱਗੇ ਆ ਜਿਹੜੀ ਸਾਨੂੰ ਕਰਨ ਜਿਹੜੀ ਹੈਗੀ ਆ ਪੂਰਾ ਭਜਨ ਦਿੱਤਾ ਜਾਵੇ ਔਰ ਅਸੀਂ ਗਾਤ ਨੂੰ ਪੂਰਾ ਭਜਨ ਦੇਈਏ ਇਹਨੇ ਕਹਿੰਦਾ ਹੋਇਆ ਮੈਂ ਬਹੁਤ ਧੰਨਵਾਦੀ ਆ ਸਰਕਾਰ ਦਾ ਔਰ ਮੈਂ ਆਪਣੇ ਕਾਰਡ ਬੋਲਣ ਦਾ ਵੀ ਬਹੁਤ ਧੰਨਵਾਦ ਕਰਦੀਆਂ ਜਿਨ੍ਹਾਂ ਨੂੰ ਟਾਈਮ ਵੇਸਟ ਨਹੀਂ ਕਰਦਾ ਮੈਂਦਾ ਆਂਦਾ ਅਗਲਾ ਹੁਦੈ ਕੇ ਉਸੇ ਬਿੱਲੇ ਚੱਜ ਜਾਂਦਾ ਆ ਇਹਨੇ ਕਹਿੰਦਾ ਹੋਇਆ ਜੈ ਹਿੰਦ ਜੈ ਭਾਰਤ ਰਹੇ ਅਮਰ ਰਹੇ ਬਾਬਾ ਸਾਹਿਬ ਦੀ ਸੋਚ ਤੇ ਜੈ ਹਾਂ ਲਿਆਗੇ ਧੋਕੇ ਬਾਬਾ ਸਾਹਿਬ ਤੁਹਾਡੀ ਸੋਚ ਤੇ ਕਰਾ ਦਿਆਂਗੇ ਧੋਕੇ ਠੀਕ ਹੁਣ ਬਾਬਾ ਸਾਹਿਬ ਦਾ ਮੇਟਰ ਅਮਰ ਰਹੇ ਅਮਰ ਰਹੇ ਅਮਰ ਰਹੇ

ਇਹਨਾਂ ਦੇ ਦੇਸ਼ 77 1959 ਨੂੰ ਜਿਹੜੇ ਇੱਕ ਤੋਂ ਸਾਨੂੰ ਅਲੱਗ ਦਾ ਕਹਿ ਕੇ ਚਲੇਗਾ ਸੀ ਲੇਕਿਨ ਸਦਾਨਤਾ ਦੇ ਤੌਰ ਤੇ ਜਦ ਤੱਕ ਸੂਤ ਚੰਦ ਰਹਿਣਾ ਉੱਤਕਰ ਸੁਨਾ ਦਾ ਚੜ ਤੇ ਸੂਤ ਦਾ ਤੋਂ ਵੱਡਾ ਹੁਕਾ ਰਹਿਣਾ ਕਿਉਂਕਿ ਉਹਨਾਂ ਦੀ ਜੋ ਇਸ ਦੇਸ਼ ਦੇ ਲਈ ਕੰਟਰੀਬਿਊਸ਼ਨ ਹੈ ਜੋ ਇਸ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਸੰਵਿਧਾਨ ਦੇ ਵਿੱਚ ਦੇਸ਼ ਦੇ ਹਰ ਵਰਗ ਨੂੰ ਵਦਨ ਫੁੱਲਣ ਦਾ ਮੌਕਾ ਦਿੱਤਾ ਹਰ ਧਰਮ ਨੂੰ ਉਹਦਾ ਕਲਚਰ ਪ੍ਰਮੋਟ ਕਰਨ ਦਾ ਅਧਿਕਾਰ ਦਿੱਤਾ ਹਰ ਧਰਮ ਦੇ ਧਾਰਮਿਕ ਜਿੰਨਾ ਦੇ ਸਨਮਾਨ ਦਾ ਪ੍ਰਬੰਧ ਕੀਤਾ ਹਰ ਇਸ ਦੇਸ਼ ਦੇ ਵਸਨੀਕਾਂ ਦੀ ਜਾਨ ਮਾਲ ਇਮਾਨ ਦੀ ਗਾਰੰਟੀ ਦਿੱਤੀ ਔਰਤ ਨੂੰ ਬਰਾਬਰ ਦਾ ਰੁਤਬਾ ਦਿੱਤਾ ਮੈਂ ਇਹ ਕਹਿ ਸਕਦਾ ਕਿ ਭਾਰਤ ਔਰ ਪਾਕਿਸਤਾਨ ਦੋ ਮੁਲਕ ਇਕੱਠੇ ਬਣੇ ਸੀ ਲੇਕਿਨ ਪਾਕਿਸਤਾਨ ਦੇ ਦੋ ਟੁਕੜੇ ਹੋ ਗਏ ਭਾਰਤ ਅਗਰ ਅੱਗੇ ਇੱਕ ਹੈ ਤਾਂ ਇਹਦਾ ਕ੍ਰੈਡਿਟ ਦੇਸ਼ ਦੇ ਹੁਕਮਰਾਨ ਨੂੰ ਨਹੀਂ ਇਹਦਾ ਕ੍ਰੈਡਿਟ 바ਵਾ ਸਾਹਿਬ ਡਾਕਟਰ ਭੀਮrao ਅੰਬੇਦਕਰ ਜੀ ਦੇ ਸੰਵਿਧਾਨ ਨੂੰ ਜਾਂਦਾ ਕਿਉਂਕਿ ਸੰਵਿਧਾਨ ਦੇ ਵਿੱਚ ਇੱਕ ਣਵੱਤਾ ਹੈ ਕਿ ਉਹ ਸਾਰੀ ਬਲਵਾਰੀ ਦੇ ਦਸਤਾਵੇਜ਼ ਦੇ ਰੂਪ ਦੇ ਵਿੱਚ ਲੈ ਕੇ ਬੈਠਾ ਤਾਂ ਅੱਜ ਦੇ ਦਿਨ ਤੇ ਬਹੁਤ ਜੁਮ ਸਮਾਜ ਪਾਰਟੀ ਵੱਲੋਂ ਅਸੀਂ ਉਸ ਵਸਿਆ ਨੂੰ ਸਰਧਾ ਤੇ ਫੁੱਲ ਵੀ ਪੈਂਟ ਕਰਦੇ ਆਂ ਔਰ ਅਸੀਂ ਅੱਜ ਸੱਦਾ ਵੀ ਦਿੱਤਾ ਕਿਸ ਸ਼ਰਧਾਂਜਲੀ ਨੂੰ ਸੰਘਰਸ਼ ਦੇ ਵਿੱਚ ਬਦਲਣਾ ਕਿਉਂਕਿ ਡਾਕਟਰ ਅੰਬੇਦਕਰ ਜੀ ਕਹਿ ਕੇ ਗਏ ਸੀ ਕਿ ਹਜ਼ਾਰਾਂ ਸਾਲਾਂ ਦੀ ਗੁਲਾਮੀ ਦਾ ਅੰਤ ਕਰਕੇ ਅਣਖ ਸਵੈਮਾਨ ਆਤਮ ਨਿਰਪਰਤਾ ਔਰ ਬਰਾਬਰੀ ਦਾ ਜੀਵਨ ਅਗਰ ਜਿਉਣਾ ਹੈ ਤਾਂ ਇਸ ਦੇਸ਼ ਦੀ ਆਜ਼ਾਦੀ ਸੱਤਾ ਨੂੰ ਹਾਸਲ ਕਰੋ ਇਸ ਕਰਕੇ باوجود ਸਮਾਜ ਪਾਰਟੀ ਨੇ ਸੱਤਾ ਦਿੱਤਾ ਹੈ ਕਿ ਸਾਡੇ ਵਰਕਰ ਸਾਡੇ ਲੀਡਰ ਔਰ ਪੰਜਾਬ ਦੇ ਸਾਰੇ ਬੁੱਧੀਜੀਵੀ ਆਪਣੇ ਆਪਣੇ ਪਿੰਡਾਂ ਔਰ ਮਹੱਲਿਆਂ 'ਚ ਡਾਕਟਰ ਅੰਬੇਦਕਰ ਜੀ ਦਾ ਪ੍ਰੀ ਨਿਰਮਾਨ ਦੇ ਸਮਾਣਾਉਣ ਔਰ ਉਹਦਾ ਕਨਕਲੂਜਨ ਕਿਹੜਾ ਉਹ ਬਹੁਜਨ ਸਮਾਜ ਪਾਰਟੀ ਦਾ ਆਰਗੇਨਾਈਜੇਸ਼ਨ ਪਿੰਡ ਪੱਤਰ ਤੇ ਜੱਥੇਬੰਦਕ ਤੈਂਚਾ ਮਹੱਲਿਆਂ ਦੇ ਵਿੱਚ ਤਿਆਰ ਕੀਤਾ ਜਾਏ ਔਰ ਡਾਕਟਰ ਅੰਬੇਦਕਰ ਜੀ ਦੀ ਸੋਚ ਨੂੰ ਕਰਕਰਤਾ ਤੱਕ ਪਹੁੰਚਾਇਆ ਜਾਏ ਇਸ 6 ਦਸੰਬਰ ਦਾ ਸਾਡਾ ਪ੍ਰੋਗਰਾਮ ਹੈ ਅਸੀਂ ਕੋਟ ਕੋਟ ਬਾਬਾ ਸੇ ਐਜੂਕੇਸ਼ਨ ਰੈਗੂਲੇਸ਼ਨ ਵਿਸ਼ੇ ਦੇ ਉੱਪਰ ਸੈਮੀਨਾਰ ਰੱਖਿਆ ਉਦੇ ਵਿੱਚ ਅਸੀਂ ਪੰਜਾਬ ਦੇ ਉਸ ਹਾਲ ਦੀ ਕਪੈਸਿਟੀ ਦੇ ਮੁਤਾਬਕ ਘੱਟੋ ਘੱਟ 50% ਪੰਜਾਬ ਦਾ ਇੰਟੈਲੈਕਚੁਅਲ ਉੱਤੀ ਟੀਵੀ ਔਰ 50% ਗੌਜਨ ਸਮਾਜਪਾਰਟੀ ਦਾ ਵਰਕਰ ਕੈਡਰ ਸਾਰਾ ਸ਼ਾਮਲ ਹੋਊਗਾ ਔਰ ਇਸ ਦੇਸ਼ ਦੇ ਅੰਦਰ ਡਾਕਟਰ ਅੰਬੇਦਕਰ ਨੇ ਜੋ ਕਿਹਾ ਟੂ ਐਜੂਕੇਟ ਪਹਿਲਾ ਸਟੈਪ ਉਹਦਾ ਉਸ ਮੂਲ ਭਾਵਨਾ ਦਾ ਨਿਰਾਦਰ ਇਸ ਦੇਸ਼ ਤੇ ਉੱਪਰ ਰਾਜ ਕਰਨ ਵਾਲੀਆਂ ਤੇਰਾ ਕਾਂਗਰਸ ਭੀਜਪੀ ਅਕਾਲੀ ਆ ਪੰਜਾਬ ਦੇ ਵਿੱਚ ਆਪ ਜਿਹੜੀਆਂ ਖੇਤਰੀ ਪਾਰਟੀਆਂ ਵੀ ਜਿਨ੍ਹਾਂ ਨੂੰ ਸੱਤਾ ਮਿਲੀ ਉਹਨਾਂ ਨੇ 바ਵਾ ਸਾਹਿਬ ਦੇ ਪਹਿਲੇ ਹੀ ਕਦਮ ਦਾ ਨਰਾਦਰ ਕਿਦਾਂ ਕੀਤਾ ਇਹ ਸਾਰਾ ਕੁਝ ਅਸੀਂ এডੂਕੇਸ਼ਨ ਰੈਵਿਊਲੂਸ਼ਨ ਬਿਛੇ ਤੇ ਜਦੋਂ ਡਿਸਕਸ਼ਨ ਕਰਾਂਗੇ ਔਰ ਬਹੁਜਨ ਸਮਾਜ ਪਾਰਟੀ ਦਾ এডੂਕੇਸ਼ਨ ਰੈਵਿਊਲੂਸ਼ਨ ਤੇ ਪ੍ਰਤੀਕਿਆ ਵਿਜ਼ਨ ਇਸ ਤੇ ਉੱਪਰ ਵਿਚਾਰ ਚਰਚਾ ਕੀਤੀ ਜਾਊਗੀ ਤੇ ਮੈਂ ਡਾਕਟਰ ਨਛੱਤਰਪਾਲ ਜੀ ਸਾਡੇ ਜਿਹੜੇ ਵਿਧਾਇਕ ਨੇ ਸਮਾਸ਼ੇਦਨ ਉਹਨਾਂ ਦਾ ਵੀ ਧੰਨ ਦੇਖੋ ਵਾਇਲੈਂਸ ਜਿਹੜੀ ਆ ਚਾਹੇ ਕਿਸੇ ਵੀ ਲੈਵਲ ਦਾ ਕਿਸੇ ਦਾ ਕੋਈ ਅਪਰਾਧ ਹੋਵੇ ਚਾਹੇ ਉਹ ਧਾਰਮਿਕ ਹੋਵੇ ਉਹ ਰਾਜਨੀਤਿਕ ਹੋਵੇ ਉਹ ਸਮਾਜਿਕ ਹੋਵੇ ਲੇਕਿਨ ਵਾਇਲੈਂਸ ਨੂੰ ਕਦੇ ਵੀ ਪ੍ਰਮੋਟ ਨਹੀਂ ਕੀਤਾ ਜਾ ਸਕਦਾ ਇਸ ਕਰਕੇ ਬਹੁਜਨ ਸਮਾਜ ਪਾਰਟੀ ਇਸ ਘਟਨਾ ਦੀ ਨਿੰਦਾ ਵੀ ਕਰਦੀ ਹੈ ਔਰ ਅਸੀਂ ਸਮਝਦੇ ਹਾਂ ਕਿ ਪੰਜਾਬ ਸਰਕਾਰ ਤਾਂ ਇਹ ਬੜਾ ਵੱਡਾ ਫੇਲਰ ਹੈ ਕਿ ਪੰਜਾਬ ਸਰਕਾਰ वैसे ਤਾਂ ਸਮਝੇ ਪੰਜਾਬੀਆਂ ਦੇ ਜਾਨ ਮਾਲ ਇਮਾਨ ਦੀ ਰਾਖੀ ਕਰਨ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਰਹੀ ਹੈ ਤੋਂ ਪੰਜਾਬ ਦੀ ਸਰਕਾਰ ਨੂੰ ਸੰਜੇਦਾ ਹੋ ਕੇ ਪੰਜਾਬ ਦੇ ਵਿੱਚ ਲੈਂਡ ਆਰਡਰ ਦੀ ਜਿਹੜੀ ਸਮੱਸਿਆ ਆ ਇਹਦਾ ਹੱਲ ਲੱਭਣਾ ਚਾਹੀਦਾ ਔਰ ਮਜ਼ਬੂਤ ਇੱਛਾ ਸ਼ਕਤੀ ਨਾਲ ਅੱਗੇ ਆਣਾ ਲੱਭਣਾ ਚਾਹੀਦਾ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਭਾਰਤ ਭਾਰਤੀ ਸੰਵਿਧਾਨ ਕੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਰੀ ਨਿਰਵਾਣ ਦਿਵਸ ਤੇ ਅੱਜ ਭਗਵਾਨ ਵਾਲਮੀਕੀ ਪ੍ਰਬੰਧਨ ਕਮੇਟੀ ਭਾਰਤੀ ਵਾਲਮੀਕ ਤਾਂ ਸਮਾਜ ਵੱਲੋਂ ਸਮੁੱਚੀ ਲੀਡਰਸ਼ਿਪ ਵੱਲੋਂ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ ਤਾਂ ਅੱਜ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਮੂ ਜਿਹੜੇ ਤਿੰਨ ਮੂਲ ਨਿਮੰਤਰ ਆ ਪੜੋ ਜੁੜੋ ਸੰਘਰਸ਼ ਕਰੋ ਸਾਨੂੰ ਸਾਰੇ ਹੀ ਸਮਾਜ ਨੂੰ ਉਸ ਉਸ ਉਹਨਾਂ ਦੇ ਰਹਿਓ ਇਹ ਕਦਮਾਂ ਤੇ ਚੱਲਣ ਦੀ ਜ਼ਰੂਰਤ ਆ ਜਿਹੜਾ ਕਿ ਬਾਬਾ ਸਾਹਿਬ ਡਾਕਟਰ ਮਿੜਕਰ ਜੀ ਨੇ ਸਾਨੂੰ ਕਹੇ ਸੀਗੇ ਅੱਜ ਬਾਬਾ ਸਾਹਿਬ ਡਾਕਟਰ ਮਿੜਕਰ ਜੀ ਦੇ ਦੁਆਰਾ ਮੈਂ ਫਿਰ 6 ਦਸੰਬਰ 1956 ਨੂੰ ਜੋ ਬਾਬਾ ਸਾਹਿਬ ਡਾਕਟਰ ਮਿੜਕਰ ਜੀ ਸਾਨੂੰ ਸ਼ਰੀਰੀਕ ਵਿਛੋੜਾ ਦੇ ਗਏ ਸੀ ਅੱਜ ਉਹਨਾਂ ਦੇ ਪ੍ਰੀਨਿਵਾਸ ਦੇ ਦਿਵਸੇ ਸ਼ਰਧਾ ਤੇ ਫੁੱਲ ਪਿੰਡ ਕਰਦਾ ਵਾ ਜੈ ਬਾਲਮੀਕੀ ਹਰ ਹਰ ਬਾਲਮੀਕੀ ਅੱਜ ਭਗਵਾਨ ਬਾਲਮੀਕੀ ਪ੍ਰਵੰਧਕ ਕਮੇਟੀ ਉਨ੍ਹਾਂ ਦੀ ਟੀਮ ਵੱਲੋਂ ਔਰ ਸਮੁੱਚੇ ਸਮਾਜ ਵੱਲੋਂ ਅੱਜ ਡਾਕਟਰ ਭੀਮrao ਅੰਬੇਡਕਰ ਜੀ ਦੇ 69ਵੇਂ ਪ੍ਰਿਨਿਰਮਾਨ ਦਿਵਸ ਮੌਕੇ ਅਸੀਂ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਔਰ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਜੋ ਤਿੰਨ ਮੂਲ ਮੰਤਰ ਸੀਗੇ ਉਹਨਾਂ ਨੇ ਕਿਹਾ ਸੀਗਾ ਕਿ ਪੜੋ ਜੁੜੋ ਸੰਘਰਸ਼ ਕਰੋ ਤੇ ਸੰਗਠਿਤ ਹੋਵੋ ਅੱਜ ਉਹਨਾਂ ਮੂਲ ਮੰਤਰਾਂ ਤੇ ਅੱਜ ਜਿਹੜਾ ਵੀ ਐਸਸੀ ਸਮਾਜ ਜਿਹੜਾ ਚੱਲਦਾ ਉਹ ਨਜ਼ਰ ਆ ਰਿਹਾ ਵਾ ਔਰ ਮੈਂ ਆਪਣੇ ਸਮਾਜ ਨੂੰ ਅਪੀਲ ਕਰਾਂਗਾ ਕਿ ਡਾਕਟਰ ਅੰਬੇਡਕਰ ਜੀ ਨੇ ਜੋ ਸਾਨੂੰ ਪੜ੍ਹਾਈ ਦਾ ਸੰਦੇਸ਼ ਦਿੱਤਾ ਵਾ ਔਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਵਾ ਵੀ ਸਭ ਤੋਂ ਪਹਿਲਾਂ ਆਪਾਂ ਨੂੰ ਪੜ੍ਹਨ ਲਿਖਣ ਦੀ ਜਿਹੜੀ ਹੈ ਜ਼ਰੂਰਤ ਆ ਤਾਂ ਜੋ ਜਿਹੜੇ ਅੱਜ ਪੰਜਾਬ ਦੇ ਨੌਜਵਾਨ ਜਿਹੜੇ ਅੱਜ ਆਪਣੇ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਆ ਮੈਂ ਸਮੁੱਚੇ ਨੌਜਵਾਨਾਂ ਨੂੰ ਵੀ ਅਪੀਲ ਕਰਾਂਗਾ ਕਿ ਪੰਜਾਬ ਦੇ ਵਿੱਚ ਰਹਿ ਕੇ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪੜ੍ਹ ਕੇ ਪਰ ਜਿਹੜੇ ਆਪਾਂ ਅੱਜ ਉਹਨਾਂ ਦੀ ਵਿਚਾਰਧਾਰਾ ਨੂੰ ਪੜ੍ਹ ਕੇ ਅੱਜ ਆਪਾਂ ਇੱਥੇ ਵੀ ਜੱਜੀ ਐਡਵੋਕੇਟ ਆਪਾਂ ਲੱਗ ਸਕਦੇ ਆ ਔਰ ਮੈਂ ਫਿਰ ਦੋਹਰੋ ਤੁਹਾਡੇ মিডিਆ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵਾਂ ਕਿ ਡਾਕਟਰ ਅੰਬੇਡਕਰ ਸਾਹਿਬ ਨੂੰ ਪੜਨਾ ਖਾਸ ਕਰਕੇ ਐਸਸੀ ਬੀਸੀ ਕਮਿਊਨਿਟੀ ਨੂੰ ਬਹੁਤ ਲੋੜ ਆ ਕਿਉਂਕਿ ਡਾਕਟਰ ਅੰਬੇਡਕਰ ਹੀ ਇੱਕ ਆਪਣੇ ਕੋ ਇਹੋ ਜਿਹੇ ਜਰੀਆ ਜਿਨ੍ਹਾਂ ਨੇ ਕਿਹਾ ਸੀਗਾ ਬੀ ਦਾ ਪੋਲੀਟੀਕਲ ਪਾਵਰ ਇਜ਼ ਦਾ ਮਾਸਟਰ ਕੀ ਵਿਚ ਕੈਨ ਯੂ ਓਪਨ ਦੈ ਨੈਵਰੀ ਲੋਕ ਵੀ ਸਾਨੂੰ ਰਾਜਨੀਤੀ ਤਾਕਤ ਆਪਾ ਤੜੀ ਚਲਾ ਸਕਦੇ ਜੇ ਸਾਡੇ ਕੋਲ ਐਜੂਕੇਸ਼ਨ ਹੋਊਗੀ ਮੈਂ ਫਿਰ ਤੋਂ ਦੁਬਾਰੋ ਸਾਰਿਆਂ ਦਾ ਤੁਹਾਡੇ ਮੀਡੀਆ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਅੱਜ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਔਰ ਮੈਂ ਆਪਣੇ ਸਮਾਜ ਵੱਲੋਂ ਡਾਕਟਰ ਮਿੜਕਰ ਜੀ ਨੂੰ ਅੱਜ ਉਹਨਾਂ ਨੂੰ ਸ਼ਰਧਾ ਤੇ ਫੁੱਲ ਫਿਟ ਕਰਦਾ ਜੈ ਭੀਮ ਜੈ ਭਾਰਤ ਮੈਂ ਸਾਰਿਆਂ ਨੂੰ ਇਹ ਗੱਲ ਕਹੂੰਗਾ ਵੀ ਸਾਰੀ ਸੰਗਤ ਨੂੰ 바ਵਾ ਸਾਹਮ ਬੇਟਕਾਰ ਦੇ ਨਾਲ ਸਾਰਿਆਂ ਨੂੰ ਜੁੜਨੇ ਚਾਹੀਦਾ ਔਰ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਵਨਾਲਾ ਪਿੰਡ ਵਿਖੇ ਭਗਵਾਨ ਵਾਲਿਮਾਰੀ ਜਦੋਂ satsang ਕੀਤਾ ਗਿਆ ਵਾ ਉੱਥੇ ਸਾਡੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਕਰਮਯੋਗੀ ਅਸ਼ਵੀਸੋਤਾ ਜੀ ਉੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀਗੇ ਉਹਨਾਂ ਨੇ ਉਸ ਦੌਰਾਨ ਸਾਡੇ ਨਵਾਂ ਸ਼ਹਿਰ ਜੁੰਡ ਦੀ ਜਿਹੜੀ ਉਹ ਉੱਥੇ ਇੱਕ ਟੀਮ ਬਣਾਈ ਸੀਗੇ ਜਿਹਦੇ ਵਿੱਚ ਉਹ ਸਾਨੂੰ ਪੰਜਾਬ ਸਾਡੀ ਟੀਮ ਚੋਂ ਵਿੱਚ ਰਾਜkumar ਸੱਬਰਵਾਲ ਜੀ ਨੂੰ ਪੰਜਾਬ ਦੀ ਬੋਡੀ ਜੇ ਲਿੱਤਾ ਗਿਆ ਵਾ ਪੰਜਾਬ ਦੇ ਇਹਨਾਂ ਨੂੰ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਇਹ ਵਾਇਸ ਪ੍ਰਧਾਨ ਲਾਇਆ ਗਿਆ ਵਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਂ ਵੀ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਵਾ ਤਾ ਇਹਨਾਂ ਦੇ ਅੱਜ ਮੈਂ ਆਪਣੇ ਵਿਸ਼ੇਸ਼ ਤੌਰ ਤੇ ਦਫ਼ਤਰ ਪਹੁੰਚੇ ਤੇ ਇਹਨਾਂ ਦੇ ਸਵਾਪਾ ਭੇਟ ਕਰਕੇ ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਵਾ ਰਾਜਕਮਲ ਸੱਬਰਵਾਲ ਜੀ ਨੂੰ ਠੀਕ ਹੈ ਸਾਰਿਆਂ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਤੇ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਸਾਡੇ ਕਰਮ ਜੋਗੀ ਅਸ਼wini ਸੋਤਾ ਜੀ ਨਵਾਂ ਸ਼ਹਿਰ ਦੇ ਵਿੱਚ ਪਹੁੰਚੇ ਸੀ ਉਹਨਾਂ ਨੇ ਇੱਥੇ ਪਹੁੰਚ ਕੇ ਮੈਨੂੰ ਰਾਜਕਮਾਰ ਸਬਰਵਾਲ ਜੀ ਨੂੰ ਨਿਯੁਕਤੀ ਪੱਤਰ ਦਿੱਤਾ ਸੀ ਜਿਹਦੇ ਵਿੱਚ ਮੈਨੂੰ ਪੰਜਾਬ ਦਾ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਤਾਸ ਦਾ ਵਾਇਸ ਪ੍ਰਧਾਨ ਲਗਾਇਆ ਗਿਆ ਮੇਰੀ ਟੀਮ ਦੇ ਵਿੱਚ ਵਿੱਕੀ ਗੇਲ ਜੀ ਜ਼ਿਲ੍ਹਾ ਪ੍ਰਧਾਨ ਔਰ ਸਰਜੀਤ ਮਹਾਲੋ ਜੀ ਚਮਨ ਲਾਲ ਸੱਬਰਵਾਲ ਜੀ ਸਾਡੇ ਡੀਪੀਆਈ ਦੇ ਪ੍ਰਧਾਨ ਰੋਹਨ ਚੱਡਾ ਜੀ ਉਹ ਵੀ ਸਾਡੇ ਵਿੱਚ ਪਹੁੰਚੇ ਆ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਆ ਔਰ ਮੈਂ ਭਾਰਤੀਆ ਵਾਲਮੀਕ ਧਰਮ ਸਮਾਜ ਭਾਵਤਾਸ ਬਲੋਂ ਜਿੰਨੀ ਵੀ ਸੰਗਠਨ ਦੀ ਸੇਵਾ ਹੁੰਦੀ ਆ ਉਹ ਮੈਂ ਸਾਰੇ ਭਰਾਵਾਂ ਦੇ ਨਾਲ ਰਲ ਕੇ ਉਹ ਸੇਵਾ ਕਰੂੰਗਾ ਔਰ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ ਹਾਂ